ਸਰਵਾਰਾ ਜੀ ਜਿਹੜੇ ਹੈਗੇ ਤੁਸੀਂ ਉਮੀਦਵਾਰ ਬਣਾਏ ਆ ਫੋਕਲ ਪੁਆਇੰਟ ਤੋਂ, ਕੀ ਕਹਿਣਾ ਚਾਹੋਗੇ?
ਦੇਖੋ, ਜਿਵੇਂ ਤੁਹਾਨੂੰ ਪਤਾ ਹੈ ਵਾਰਡ ਨੰਬਰ 2 ਦੇ ਬਾਈ ਇਲੈਕਸ਼ਨ ਹੋ ਰਹੇ ਹੈ ਤੇ ਉਹਦੇ ਵਿੱਚ ਅੱਜ ਸਾਡੇ ਉਮੀਦਵਾਰ ਸਾਡੇ ਸ਼ੁਰੂ ਤੋਂ ਮਿਹਨਤੀ, ਇਹ ਜਦੋਂ ਤੋਂ ਪਾਰਟੀ ਬਣੀ ਹੈ ਉਦੋਂ ਤੋਂ ਸਾਡੇ ਵਰਕਰ ਨੇ ਔਰ ਪਾਰਟੀ ਲਈ ਦਿਨ ਰਾਤ ਮਿਹਨਤ ਕਰਦੇ ਆਏ ਹੈ। ਪਿਛਲੀਆਂ ਚੋਣਾਂ 'ਚ ਵੀ ਇਹਨਾਂ ਨੇ ਫਾਈਟ ਕੀਤਾ ਸੀ। ਉਹ ਮੈਨੂੰ ਲੱਗਦਾ ਤੁਹਾਨੂੰ ਦੱਸਣ ਦੀ ਲੋੜ ਨਹੀਂ, ਸਭ ਨੂੰ ਹੀ ਪਤਾ ਵੀ ਕਿਵੇਂ ਇਹਨਾਂ ਨਾਲ ਧੱਕਾ ਹੋਇਆ ਸੀਗਾ, ਕਿਵੇਂ ਬੂਥ ਕੈਪਚਰਿੰਗ ਹੋਈ ਸੀ। ਇਹਨਾਂ ਨੇ ਆਪਦਾ ਪੂਰਾ ਜ਼ੋਰ ਲਾ ਲਿਆ ਸੀ ਵੀ ਇਹਨਾਂ ਨੂੰ ਹਰਾਇਆ ਜਾਵੇ, ਪਰ ਮੈਂ ਕਹਿੰਦੀ ਹਾਂ ਫੇਰ ਵੀ ਇਹਨਾਂ ਨੂੰ ਬਹੁਤ ਅੱਛੀਆਂ ਵੋਟਾਂ ਪਈਆਂ ਸੀ, ਮੁਹੱਲਾ ਨਾਲ ਸੀਗਾ, ਵਾਰਡ ਨਾਲ ਸੀਗਾ ਤੇ ਅੱਜ ਇਹਨਾਂ ਨੂੰ ਪਰਮਾਤਮਾ ਨੇ ਦੁਬਾਰਾ ਮੌਕਾ ਦਿੱਤਾ ਹੈ ਔਰ ਮੈਂ ਇਹ ਕਹੂੰਗੀ ਕਿ ਪੂਰੀ ਬਹੁਤ ਵੱਡੇ ਮਾਰਜਨ ਨਾਲ ਜਿੱਤ ਕੇ ਆਣਗੇ।
ਮੈਡਮ, ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਫੋਕਲ ਪੁਆਇੰਟ ਦੇ ਲੋਕਾਂ ਕੋਲੋਂ ਵੋਟ ਮੰਗੋਗੇ?
ਦੇਖੋ, ਫੋਕਲ ਪੁਆਇੰਟ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਮੁੱਦਾ ਰਹਿ ਗਿਆ, ਕਿਉਂਕਿ ਫੋਕਲ ਪੁਆਇੰਟ ਦੇ ਜਿਹੜੇ ਕੰਮ ਸੀ ਸ਼ੁਰੂ ਤੋਂ ਸਰਵਾਰਾ ਜੀ ਲੱਗੇ ਨੇ ਵੀ ਜਦੋਂ ਦੀ ਸਰਕਾਰ ਬਣੀ ਹੈ ਵੀ ਮੇਰੇ ਫੋਕਲ ਪੁਆਇੰਟ ਦੇ ਕੰਮ ਹੈ, ਅਸੀਂ ਸਾਰੇ ਕਰਵਾ ਰਹੇ ਹਾਂ। ਫਿਰ ਵੀ ਕੁਝ ਥੋੜ੍ਹਾ ਬਹੁਤੇ ਰਹਿ ਗਏ, ਉਹ ਅਸੀਂ ਕੰਮ ਸਾਰੇ ਕਰਾਂਗੇ। ਅਸੀਂ ਤਾਂ ਕੰਮਾਂ ਦੇ ਮੁੱਦਿਆਂ ਨੂੰ ਲੈ ਕੇ ਚੋਣ ਲੜਦੇ ਹਾਂ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਕੀਤੇ ਹੈ, ਉਹਨਾਂ ਚੀਜ਼ਾਂ ਨੂੰ ਲੈ ਕੇ ਹੀ ਅਸੀਂ ਚੋਣ ਲੜ ਰਹੇ ਹਾਂ।
ਮੈਡਮ, ਜਿਵੇਂ ਫੋਕਲ ਪੁਆਇੰਟ ਦੇਖਿਆ ਜਾ ਰਿਹਾ ਕਿ ਮੇਰੇ ਸਾਹਮਣੇ ਹਜੇ ਕੋਈ ਕੰਮ ਫਿਲਹਾਲ ਬਚਿਆ ਨਹੀਂ ਹੈ, ਕਿਤੇ ਇਸ ਤਰ੍ਹਾਂ ਤਾਂ ਨਹੀਂ ਕਿ ਹੁਣ ਚੁਣਾਵ ਆ ਰਹੇ ਸੀ ਤੇ ਸਾਰਾ ਤੁਸੀਂ ਫੋਕਲ ਪੁਆਇੰਟ ਤੇ ਹੀ ਜ਼ੋਰ ਦੇ ਕੇ ਪੂਰਾ ਇੱਕਦਮ ਵਧੀਆ ਬਣਾਤਾ, ਲੋਕੀ ਕਹਿ ਰਹੇ ਇਸ ਵਾਰ
ਨਹੀਂ ਸੰਦੀਪ ਜੀ, ਤੁਸੀਂ ਦੇਖੋ ਕੱਲਾ ਫੋਕਲ ਪੁਆਇੰਟ ਨਹੀਂ, ਰਾਜਪੁਰੇ ਹੋਰ ਹਲਕੇ ਸਾਰੇ 'ਚ ਦੇਖ ਲਓ, ਉਹ ਕਲੋਨੀਆਂ ਜਿੱਥੇ 40-40 ਸਾਲਾਂ ਤੋਂ ਇੱਟਾਂ ਨਹੀਂ ਲੱਗੀਆਂ ਸੀਗੀਆਂ, ਉਹ ਕਲੋਨੀਆਂ ਦੇ ਵੀ ਕੰਮ ਅਸੀਂ ਪੂਰੇ ਕਰਾਤੇ। ਅਸੀਂ ਕੋਈ ਇਲੈਕਸ਼ਨਾਂ ਵਾਸਤੇ ਨਹੀਂ ਆਏ ਵੀ ਇਲੈਕਸ਼ਨ ਆ ਗਏ ਤਾਂ ਕੰਮ ਕਰਾ ਲਓ, ਇਹ ਪਿਛਲੀਆਂ ਸਰਕਾਰਾਂ ਦੀਆਂ ਨੀਤੀਆਂ ਸੀ। ਅਸੀਂ ਕਹਿੰਦੇ ਆ ਵੀ ਜਿਹੜਾ ਤੁਸੀਂ ਸਾਨੂੰ ਮਾਣ ਦਿੱਤਾ ਹੈ, ਅਸੀਂ ਉਹਦੇ ਬਦਲੇ ਸਾਡਾ ਫਰਜ਼ ਹੈ ਅਸੀਂ ਕੰਮ ਕਰਨਾ ਤੇ ਅਸੀਂ ਪੂਰੇ ਰਾਜਪੁਰਾ ਹਲਕੇ 'ਚ ਹੀ ਕੰਮ ਕਰ ਰਹੇ ਹਾਂ, ਨਾ ਕਿ ਇਕੱਲੇ ਫੋਕਲ ਪੁਆਇੰਟ 'ਚ।
ਜੀ ਮੈਡਮ, ਇਹ ਇਲੈਕਸ਼ਨਾਂ ਤੋਂ ਹਟ ਕੇ ਇੱਕ ਗੱਲ ਪੁੱਛਣਾ ਚਾਹਾਂਗਾ ਤੁਹਾਨੂੰ। ਹਜੇ ਥੋੜ੍ਹੇ ਦਿਨ ਪਹਿਲਾਂ ਮਹਾਰਾਣੀ ਪਰਨੀਤ ਕੌਰ ਜਗਦੀਸ਼ ਕੁਮਾਰ ਜੱਗਾ ਜੀ ਦੇ ਜਨਮ ਦਿਨ ਦੇ ਮੌਕੇ ਤੇ ਉਰੇ ਪਹੁੰਚਣ ਸੀਗੇ, ਜਿੱਥੇ ਜਗਦੀਸ਼ ਕੁਮਾਰ ਜੱਗਾ ਜੀ ਨੇ ਸਟੇਜ ਤੋਂ ਕਿਹਾ ਸੀਗਾ ਕਿ ਇਹ ਜਿਹੜਾ ਆਮ ਆਦਮੀ ਪਾਰਟੀ ਦਾ ਡਰਾਮਾ, ਇਹ ਪੁਲ ਜਿਹੜਾ ਬਣ ਰਿਹਾ ਹੈ ਨਲਾਸ ਵਾਲਾ, ਇਹ ਸਾਡੀ ਦੇਣ ਹੈ, ਮਹਾਰਾਣੀ ਸਾਹਿਬ ਦੀ ਦੇਣ ਹੈ। ਕੀ ਕਹਿਣਾ ਚਾਹੋਗੇ?
ਮੈਂ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ, ਮੈਨੂੰ ਨਾ ਇਹ ਲੱਗਦਾ ਹੈ, ਪਹਿਲਾਂ ਤਾਂ ਮੈਂ ਪਰਮਾਤਮਾ ਅੱਗੇ ਦੁਆ ਕਰਦੀ ਹਾਂ ਕਿ ਮੇਰਾ ਜੱਗਾ ਵੀਰ ਬਿਮਾਰ ਸੀ ਤੇ ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ, ਪਰ ਮੈਨੂੰ ਐਂ ਲੱਗਦਾ ਉਹਨਾਂ ਨੂੰ ਜਿਹੜੀ ਦਿਲ 'ਚ ਪ੍ਰੋਬਲਮ ਹੋਈ ਸੀ ਉਹਦਾ ਅਸਰ ਦਿਮਾਗ ਤੇ ਵੀ ਹੋ ਗਿਆ ਉਹਨਾਂ ਦੇ, ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਵੀ ਜੇ ਮਹਾਰਾਣੀ ਪਰਨੀਤ ਕੌਰ ਪੁਲ ਬਣਾਉਣ ਚਾਹੁੰਦੀ ਜਾਂ ਬਣਾਉਂਦੇ, ਇਹ ਪੁਲਾਂ ਦੇ ਨਕਸ਼ੇ ਕਿਹਨੇ ਚੇਂਜ ਕੀਤੇ ਸੀ? ਇਹ ਸਾਰਾ ਰਾਜਪੁਰਾ ਜਾਣਦਾ ਵੀ ਪੁਲ ਪਿੱਲਰਾਂ ਤੇ ਸੀ ਤੇ ਮਹਾਰਾਣੀ ਨੇ ਹੀ ਰਾਤੇ ਰਾਤ ਪੁਲਾਂ ਦੇ ਨਕਸ਼ੇ ਚੇਂਜ ਕਰਾਏ ਸੀ। ਜੇ ਇਹਨਾਂ ਨੂੰ ਇੰਨਾ ਦੁੱਖ ਹੁੰਦਾ, ਜਿੰਨੇ ਪਰਿਵਾਰਾਂ ਦੀ ਉੱਥੇ ਡੈਥ ਹੋਈਆਂ, ਤਾਂ ਉਦੋਂ ਦੇ ਬਣਾਉਂਦੇ। ਅਸੀਂ ਜਦੋਂ ਸਰਕਾਰ ਬਣੀ ਹੈ, ਮੈਂ ਕਹੂੰਗੀ ਪਿਛਲੇ ਜਿਹੜੇ ਸਾਡੇ ਵਿਧਾਇਕ ਸੀਗੇ, ਉਹਨਾਂ ਨੇ ਮੈਨੂੰ ਚੈਲੰਜ ਕੀਤਾ ਸੀ। ਅਸੀਂ ਸਾਡੇ ਇੱਕ ਵਰਕਰ ਸੀ, ਉਹਨਾਂ ਦੇ ਵਾਈਫ ਤੇ ਬੇਟੇ ਦੀ ਡੈਥ ਹੋਈ ਸੀ, ਅਸੀਂ ਉੱਥੇ ਗਏ ਤਾਂ ਉਹਨਾਂ ਨੇ ਮੈਨੂੰ ਚੈਲੰਜ ਕੀਤਾ ਸੀ ਕਿ ਜੇ ਤੇਰੇ 'ਚ ਇੰਨਾ ਹੀ ਦਮ ਹੈ ਤਾਂ ਆਪਦੇ ਕੇਜਰੀਵਾਲ ਤੋਂ ਪੁਲ ਬਣਾ ਲਿਆ। ਤਾਂ ਮੈਂ ਉੱਥੇ ਹੀ ਕਿਹਾ ਸੀ ਵੀ ਜੀ ਇਹ ਪੁਲ ਕੇਜਰੀਵਾਲ ਨੇ ਨਹੀਂ ਬਣਾਉਣਾ, ਇਹ ਸੈਂਟਰ ਮਿਨਿਸਟਰ ਨੇ ਬਣਾਉਣਾ। ਮੈਂ ਜਦੋਂ ਸਹੁੰ ਚੁੱਕੀ ਸੀਗੀ, ਅਗਲੇ ਮਹੀਨੇ ਤੋਂ ਹੀ ਮੈਂ ਇਹਦਾ ਪ੍ਰੋਸੈਸ ਸ਼ੁਰੂ ਕਰਤਾ ਸੀ ਔਰ ਮੈਂ ਪਬਲਿਕ ਨੂੰ ਸਮੇਂ-ਸਮੇਂ ਤੇ ਜਿਹੜੀ ਮੇਰੇ ਕੋਲ ਲੈਟਰ ਆਉਂਦੀ ਸੀ, ਉਹ ਮੈਂ ਆਪਣੀ ਫੇਸਬੁੱਕ ਤੇ ਆਪਣੇ ਪੇਜ ਤੇ ਪਾਉਂਦੀ ਸੀ ਕਿ ਜੀ ਪੁਲ ਦਾ ਕੰਮ ਇੱਥੋਂ ਤੱਕ ਹੋ ਰਿਹਾ ਹੈ। ਤਾਂ ਉਹ ਪੁਲ ਦਾ ਕੰਮ ਮਹਾਰਾਣੀ ਕਹਿੰਦੀ ਹੈ ਮੈਂ ਲੈ ਕੇ ਗਈ ਹਾਂ। ਮਹਾਰਾਣੀ ਨੇ ਤਾਂ ਪਤਾ ਨਹੀਂ, ਮੈਨੂੰ ਲੱਗਦਾ ਨਾ ਅਕਾਲੀ ਦਲ ਛੱਡਿਆ, ਨਾ ਕਾਂਗਰਸ ਛੱਡੀ, ਨਾ ਬੀਜੇਪੀ। ਹੁਣ ਮਹਾਰਾਣੀ ਤਾਂ ਬੀਜੇਪੀ ਚ ਉਦੋਂ ਆਈ ਹੈ, ਉਦੋਂ ਪਹਿਲਾਂ ਤਾਂ ਪੁਲ ਦੀ ਅਪਰੂਵਲ ਹੀ ਆ ਗਈ ਸੀ। ਕਿਹੜੇ ਵੇਲੇ ਜੱਗਾ ਜੀ ਨੂੰ ਲੈ ਗਈ? ਝੂਠ ਬੋਲਣ ਲੱਗੇ ਮਾੜੀ ਮੋਟੀ ਤਾਂ ਸ਼ਰਮ ਕਰ ਲਓ। ਮੈਂ ਮਹਾਰਾਣੀ ਸਾਹਿਬਾਂ ਨੂੰ ਕਹਿੰਦੀ ਹਾਂ, ਉਮਰ ਹੋ ਗਈ, ਆਪਦਾ ਧਿਆਨ ਰੱਖੋ, ਆਪਦਾ ਸਿਹਤ ਦਾ ਧਿਆਨ ਰੱਖੋ, ਉਮਰ ਹੋ ਗਈ। ਜੇ ਉਦੋਂ ਤਾਂ ਤੁਸੀਂ ਪਾਰਟੀ ਜੁਆਇਨ ਹੀ ਨਹੀਂ ਕੀਤੀ ਸੀ ਜਦੋਂ ਅਸੀਂ ਪੁਲ ਦੀ ਅਪਰੂਵਲ ਕਰਾ ਲਿਆ। ਪਰ ਫਿਰ ਵੀ ਮੈਂ ਕਹਿੰਦੀ ਹਾਂ ਕੋਈ ਗੱਲ ਨਹੀਂ, ਇਹਨਾਂ ਨੇ ਕ੍ਰੈਡਿਟ ਲੈਣਾ ਲੈ ਲੈਣ, ਮੈਂ ਕ੍ਰੈਡਿਟ ਨਹੀਂ ਲੈਣਾ। ਮੈਂ ਆਪਦੇ ਰਾਜਪੁਰੇ ਦੇ ਲੋਕਾਂ ਦੀ ਜਾਨ ਬਚਾਈ ਹੈ, ਜਿੱਥੇ ਉੱਥੇ ਰੋਜ਼ ਮੌਤਾਂ ਹੁੰਦੀਆਂ ਸੀ। ਮੈਂ ਡੀਐਸਪੀ ਸਾਹਿਬ ਤੋਂ ਐਨਓਸੀ ਕਰਵਾ ਕੇ ਦਿੱਤੀ, ਡੀਸੀ ਸਾਹਿਬ ਤੋਂ ਐਨਓਸੀ ਕਰਾ ਕੇ ਦਿੱਤੀ ਕਿ ਜੀ ਇੱਥੇ ਬਹੁਤ ਖਤਰਨਾਕ ਰਸਤਾ ਹੈ, ਇੱਥੇ ਮੌਤਾਂ ਹੁੰਦੀਆਂ। ਮਹਾਰਾਣੀ ਸਾਹਿਬ ਨੂੰ ਜੇ ਇੰਨਾ ਹੀ ਕ੍ਰੈਡਿਟ ਲੈਣਾ, ਜੱਗਾ ਜੀ ਨੂੰ ਤਾਂ ਮੈਂ ਗਿਣਤੀ 'ਚ ਗਿਣਦੀ ਹੋਈ ਨਹੀਂ, ਉਹ ਤਾਂ ਵਿਚਾਰੇ ਮੈਂ ਤੁਹਾਨੂੰ ਦੱਸਦੀ ਹਾਂ, ਮੈਨੂੰ ਨਹੀਂ ਲੱਗਦਾ ਉਹ ਸੈੱਟ ਹੈਗੇ ਨੇ ਅੱਜ ਕੱਲ੍ਹ। ਤੇ ਮਹਾਰਾਣੀ ਨੇ ਜੇ ਕ੍ਰੈਡਿਟ ਲੈਣਾ ਨਾ, ਉਹਨੂੰ ਕਹੋ ਹੁਣ ਤੁਹਾਡੇ ਬੀਜੇਪੀ ਤਾਂ ਤੁਹਾਡੀ ਸੈਂਟਰ 'ਚ ਹੈਗੀ ਹੈ, ਹੋਰ ਰਾਜਪੁਰੇ ਦੇ ਕੰਮ ਹੈ ਉਹ ਕਰਵਾ ਲਿਓ। ਕਰਵਾ ਕੇ ਰਾਜਪੁਰਾ ਰੇਲਵੇ ਲਾਈਨ ਤੋਂ ਕਿੱਦਣ ਦਾ ਤਰਸਦਾ ਹੈ, ਮਹਾਰਾਣੀ ਕਰਵਾ ਕੇ ਲਿਆਵੇ। ਵੀ ਜਦੋਂ ਇਹਨਾਂ ਦੀ ਸਰਕਾਰ ਸੀ, ਮਹਾਰਾਣੀ ਸੈਂਟਰ 'ਚ ਮਿਨਿਸਟਰ ਸੀ, ਉਦੋਂ ਤਾਂ ਇਹਨਾਂ ਤੋਂ ਕੁਝ ਹੋਇਆ ਨਹੀਂ। ਹੁਣ ਕੀਤੇ ਕਰਾਏ ਕੰਮਾਂ ਨੂੰ ਕਹਿੰਦੇ ਅਸੀਂ ਕਰਾਉਂਦੇ ਹਾਂ, ਲੈ ਲਓ ਤੁਸੀਂ ਕ੍ਰੈਡਿਟ ਲੈ ਲਓ। ਮੈਨੂੰ ਜੇ ਰਾਜਪੁਰਾ, ਮੇਰਾ ਰਾਜਪੁਰਾ ਕਹਿੰਦਾ ਮੈਂ ਕੁਝ ਨਹੀਂ ਕੀਤਾ, ਉਹ ਰਾਜਪੁਰੇ ਨੇ ਦੱਸਣਾ। ਕ੍ਰੈਡਿਟ ਮੈਂ ਨਹੀਂ ਲੈਣਾ, ਮੈਂ ਕੰਮ ਕਰਾਣੇ ਹੈ।
ਮੈਡਮ, ਉਹਨਾਂ ਨੇ ਦੂਜੀ ਗੱਲ ਕਹੀ ਕਿ ਕਮੇਟੀ ਦਾ ਬੁਰਾ ਹਾਲ ਹੈ, ਹਸਪਤਾਲ ਦਾ ਬੁਰਾ ਹਾਲ ਹੈ, ਲੋਕੀ ਡੇਂਗੂ ਨਾਲ ਮਰ ਰਹੇ ਨੇ, ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਕੋਈ ਵੀ ਐਫਰਟ ਨਹੀਂ ਕਰ ਰਹੀ, ਉਹਦੇ ਬਾਰੇ ਕੀ?
ਨਹੀਂ, ਹਸਪਤਾਲ 'ਚ ਦਵਾਈਆਂ ਫ੍ਰੀ ਕੌਣ ਦੇ ਰਿਹਾ? ਪਬਲਿਕ ਨੂੰ ਸਹੂਲਤਾਂ ਕੌਣ ਦੇ ਰਿਹਾ? ਇਹ ਬੀਜੇਪੀ ਦੇ ਰਹੀ ਹੈ ਕਿ ਕਾਂਗਰਸ? ਮਹਾਰਾਣੀ ਦੋਨਾਂ ਦਾ ਹੀ ਜਵਾਬ ਦੇ ਦੇ। ਅਕਾਲੀ ਦਲ 'ਚ ਵੀ ਸੀ ਇੱਕ ਵਾਰ, ਸ਼ਾਇਦ ਇਹ ਤਲਵੰਡੀ ਸਾਬੋ ਤੋਂ ਵੀ ਜਾ ਕੇ ਲੜੇ ਸੀਗੇ ਅਕਾਲੀ ਦਲ 'ਚ। ਆਮ ਆਦਮੀ ਪਾਰਟੀ ਨੂੰ ਪਤਾ ਹੈ ਵੀ ਮੇਰੀ ਜਨਤਾ ਹੈ, ਮੈਂ ਉਹਨਾਂ ਲਈ ਕੀ ਕੰਮ ਕਰਨੇ ਹੈ। ਆਮ ਆਦਮੀ ਪਾਰਟੀ ਪੂਰੀਆਂ ਮੈਡੀਕਲ ਸਹੂਲਤਾਂ ਵੀ ਦੇ ਰਹੀ ਹੈ। ਮਿਊਨਿਸਪੈਲਿਟੀ 'ਚ ਪ੍ਰਧਾਨ ਜੀ ਕੌਣ ਨੇ? ਸ਼ਾਸਤਰੀ ਜੀ। ਪਰ ਮੈਂ ਕਹਿੰਦੀ ਹਾਂ ਕਿਸੇ ਦੀ ਮੈਂ ਬੁਰਾਈ ਨਹੀਂ ਕਰਦੀ, ਉਹ ਵੀ ਨਾਲ ਚੱਲ ਰਹੇ ਨੇ, ਅਸੀਂ ਮਿਲ ਕੇ ਕੰਮ ਕਰ ਰਹੇ ਹਾਂ। ਰਾਜਪੁਰਾ ਸ਼ਹਿਰ ਦਾ ਕੋਈ ਵੀ ਕੰਮ ਇਹੋ ਜਿਹਾ ਨਹੀਂ ਹੈ ਜਿਹੜਾ ਨਹੀਂ ਹੋ ਰਿਹਾ, ਚਾਹੇ ਮਿਊਨਿਸਪੈਲਿਟੀ ਦਾ ਹੈ। ਹਾਂ, ਮਿਊਨਿਸਪੈਲਿਟੀ ਦੀ ਕੋਈ ਕਮੀ ਹੈ ਸਾਨੂੰ ਦੱਸੋ। ਅਸੀਂ ਤਾਂ ਇੱਕ ਗੱਲ ਕਹਿੰਦੇ ਆ, ਮੈਂ ਤੁਹਾਨੂੰ ਮੀਡੀਆ ਵਾਲੇ ਭਰਾਵਾਂ ਨੂੰ ਵੀ ਕਹਿੰਦੀ ਹੁੰਨੀ ਆ, ਮੈਨੂੰ ਕੋਈ ਦੁੱਖ ਨਹੀਂ ਹੁੰਦਾ ਜਦੋਂ ਕੋਈ ਮੀਡੀਆ ਵਾਲਾ ਭਰਾ ਪਾਉਂਦਾ ਜੀ ਆਹ ਕੰਮ ਨਹੀਂ ਹੋਇਆ, ਮੈਨੂੰ ਖੁਸ਼ੀ ਹੁੰਦੀ ਹੈ, ਅੱਛਾ ਲੱਗਦਾ ਹੈ ਕਿ ਮੈਨੂੰ ਮੇਰੀ ਨਜ਼ਰ 'ਚ ਇਹ ਕੰਮ ਨਹੀਂ ਸੀ, ਮੇਰੇ ਮੀਡੀਆ ਵਾਲੇ ਭਰਾਵਾਂ ਨੇ ਵੀ ਆਪਦਾ ਫਰਜ਼ ਨਿਭਾਇਆ। ਮੈਂ ਮਹਾਰਾਣੀ ਸਾਹਿਬ ਨੂੰ ਵੀ ਕਹਿੰਦੀ ਆ ਵੀ ਕੱਲਾ ਮੀਡੀਆ ਅੱਗੇ ਆ ਕੇ ਨਾ ਚਾਰ ਗੱਲਾਂ ਨਾ ਬੋਲਿਆ ਕਰੋ। ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਸੀ। ਕਹਿੰਦੇ ਜੀ ਦੇਖੋ ਉਹ ਜਿਹੜਾ ਇੱਕ ਇੰਡਸਟਰੀ ਹੱਬ ਪਾਸ ਹੋਇਆ, ਉਹ ਕਿੱਥੇ ਹੋਇਆ? ਇਹਨੂੰ ਇਹ ਨਹੀਂ ਪਤਾ ਵੀ ਜਿਹੜੀ ਬੀਜੇਪੀ ਨੇ ਪਾਸ ਕੀਤਾ ਉਹਦਾ ਤਾਂ ਪਤਾ ਇਹਨਾਂ ਨੂੰ ਪਤਾ ਨਹੀਂ ਤੇ ਨਲਾਸ ਦਾ ਇਹਨਾਂ ਨੂੰ ਪਤਾ ਲੱਗ ਗਿਆ। ਇਹਨਾਂ ਨੂੰ ਇਹ ਬੇਨਤੀ ਕਰਦੀ ਆ, ਮਹਾਰਾਣੀ ਸਾਹਿਬਾ ਤੁਸੀਂ ਆਪਦਾ ਘਰੇ ਬੈਠੋ ਆਰਾਮ ਨਾਲ, ਹੁਣ ਸਾਨੂੰ ਮੌਕਾ ਦਿੱਤਾ ਹੈ, ਅਸੀਂ ਕੰਮ ਕਰ ਰਹੇ ਹਾਂ। ਹਾਂ, ਜੇ ਕੋਈ ਕੰਮ ਰਹਿ ਰਿਹਾ ਸਾਨੂੰ ਦੱਸੋ, ਪਰ ਜੇ ਤੁਸੀਂ ਇਕੱਲੇ ਕ੍ਰੈਡਿਟ ਲੈ ਕੇ ਹੀ ਉਹ ਕਹਿੰਦੇ ਨਾ ਅਸੀਂ ਹੀਰੋ ਬਣਨਾ ਹੈ, ਉਹ ਜਨਤਾ ਜਾਣਦੀ ਹੈ, ਕਿਸੇ ਨੂੰ ਐ ਨਹੀਂ ਬਣਨ ਦਿੰਦੀ।
ਮੈਡਮ, ਉਹਨਾਂ ਨੇ ਅਗਲੀ ਜਿਹੜੀ ਹੋਰ ਗੱਲ ਕਹੀ ਹੈ ਉਹਨਾਂ ਨੇ ਕਿ ਮੈਂ ਕਈ ਸਰਕਾਰਾਂ ਦੇਖ ਚੁੱਕਿਆ, ਲੇਕਿਨ ਇਹੋ ਜਿਹੀ ਮੈਂ ਮਾੜੀ ਜਿਹੜੀ ਹੈਗੀ ਸਰਕਾਰ ਨਹੀਂ ਦੇਖੀ, ਇਹੋ ਜਿਹੀ ਮਾੜੀ ਮੈਂ ਐਮਐਲਏ ਨਹੀਂ ਦੇਖੀ। ਉਹਦਾ ਕੀ ਜਵਾਬ ਦੇਣਾ ਚਾਹੋਗੇ?
ਕੋਈ ਗੱਲ ਨਹੀਂ, ਉਹ ਤਾਂ ਜਨਤਾ ਨੇ ਦੱਸਣਾ ਨਾ। ਜੇ ਜੱਗਾ ਜੀ ਆਪਦੇ ਬਹੁਤ ਚੰਗੇ ਨੇ ਤਾਂ ਜਨਤਾ ਨੇ ਉਹਨਾਂ ਨੂੰ ਖੁੰਝੇ ਲਾ ਰੱਖਿਆ। ਮੈਂ ਮਾੜੀ ਹਾਂ, ਜੇ ਅੱਜ ਮੈਨੂੰ ਲੋਕਾਂ ਨੇ ਮੌਕਾ ਦਿੱਤਾ, ਅੱਗੇ ਤੋਂ ਮੌਕਾ ਨਹੀਂ ਦੇਣਗੇ? ਮੈਂ ਅੱਗੇ ਤੋਂ ਮੌਕਾ ਵੀ ਨਹੀਂ ਮੰਗਦੀ। ਮੈਂ ਮੌਕਾ ਉਦੋਂ ਮੰਗੂੰਗੀ ਜਦੋਂ 5 ਸਾਲ ਹੋ ਗਏ, ਜੇ ਮੈਂ ਸਾਰੇ ਕੰਮ ਕਰਤੇ। ਮੈਂ ਲੋਕਾਂ ਨੂੰ ਇਹ ਨਹੀਂ ਕਹੂੰਗੀ ਮੈਨੂੰ ਵੋਟ ਦਿਓ, ਮੈਂ ਇਹ ਕਹੂੰਗੀ ਜੇ ਮੈਨੂੰ ਜਨਤਾ ਨੇ ਕਿਹਾ ਤੁਸੀਂ ਅੱਗੇ ਇਲੈਕਸ਼ਨ ਲੜੋ, ਮੈਂ ਤਾਂ ਲੜੂੰਗੀ। ਜੇ ਜਨਤਾ ਨੇ ਕਿਹਾ ਤੁਸੀਂ ਕੰਮ ਕੀਤੇ ਹੈ, ਤੁਸੀਂ ਅੱਗੇ ਆਓ, ਮੈਂ ਤਾਂ ਆਉਂਗੀ। ਜੱਗੇ ਦੇ ਮਾੜੀ ਚੰਗਾ ਕਹਿੰਦਾ ਨਾ ਮੈਨੂੰ ਜੱਗੇ ਦਾ ਸਰਟੀਫਿਕੇਟ ਚਾਹੀਦਾ ਹੈ ਤੇ ਨਾ ਮੈਂ ਲੈਣਾ ਹੈ, ਨਾ ਜਨਤਾ ਨੂੰ ਚਾਹੀਦਾ ਹੈ। ਜੱਗੇ ਨੂੰ ਕਹਿ ਜਿਹੋ ਜਿਹਾ ਮਾੜਾ ਚੰਗਾ ਤੂੰ ਹੈ ਨਾ, ਆਪਦਾ ਤੂੰ ਸੰਭਲ ਕੇ ਰਹਿ, ਆਪਦੀ ਇੱਜ਼ਤ ਆਪਦੇ ਹੱਥ ਰੱਖ।
ਉਹਨਾਂ ਨੇ ਕਿਹਾ ਕਿ 6000 ਨਾਲ ਹਾਰੇ ਹੈ, ਮਤਲਬ ਅਸੀਂ ਜਿੱਤੇ, ਅਗਲੀ ਵਾਰੀ 26,000 ਨਾਲ ਜਿੱਤਾਂਗੇ। ਜੋ ਹਾਲ ਹੈ।
ਐਮਪੀ ਦੇ ਇਲੈਕਸ਼ਨਾਂ ਦਾ ਤੇ ਵਿਧਾਨ ਸਭਾ ਦੇ ਇਲੈਕਸ਼ਨਾਂ ਦਾ ਹਮੇਸ਼ਾ ਹੀ ਫਰਕ ਰਹਿੰਦਾ ਹੈ। ਜੱਗਾ ਜੀ ਨੂੰ ਕਹੋ ਤੁਸੀਂ ਕੈਲਕੂਲੇਸ਼ਨਾਂ ਲਾਓ, ਹਾਲੇ 2.5 ਸਾਲ ਪਏ ਹੈ, ਸਾਨੂੰ ਕੰਮ ਕਰਨ ਦਿਓ ਬਿਨਾਂ।
ਜਿਹੜੀ 2 ਨੰਬਰ ਵਾਰਡ ਦੀ ਬਾਈ ਇਲੈਕਸ਼ਨ ਜਿਹੜੀ ਹੈਗੀ ਆ, ਤੇ ਉਹਦੇ ਲਈ ਅਸੀਂ ਕਾਂਗਰਸ ਪਾਰਟੀ ਵੱਲੋਂ ਗੁਰਦਰਸ਼ਨ ਸਿੰਘ ਇਹ ਸਾਡੇ ਕੈਂਡੀਡੇਟ ਹੋਣਗੇ, ਨਾਲ ਜਿਹੜਾ ਕਵਰਿੰਗ ਆ ਉਹ ਐਡਵੋਕੇਟ ਹਰਮਨਪ੍ਰੀਤ ਸਿੰਘ ਜਿਹੜਾ ਉਹਨਾਂ ਦਾ ਜਿਹੜਾ ਅਸੀਂ ਭਰਿਆ ਹੈ। ਤੇ ਵੀ are very sure ਕਿ ਅਗਰ ਬਿਲਕੁਲ ਫੇਅਰ ਇਲੈਕਸ਼ਨ ਹੋਏਗੀ, we will win, ਮਤਲਬ ਕਿ ਵਿਨ ਵਿਦ ਬਿਗ ਮਾਰਜਨ, ਅਸੀਂ ਬੜੇ ਵੱਡੇ ਮਾਰਜਨ ਦੇ ਉੱਤੇ ਇਹ ਜਿੱਤਾਂਗੇ। ਉਹਦੇ ਕਾਰਨ ਕੀ ਹੈਗੇ? ਕਾਰਨ ਇਹ ਹੈ ਕਿ ਪਿਛਲੇ 3 ਸਾਲਾਂ ਦੇ ਅੰਦਰ ਇਹਨਾਂ ਨੇ ਇੱਕ ਵੀ ਕੰਮ ਨਹੀਂ ਕੀਤਾ। ਜੋ ਕੰਮ ਸੀ ਉਹ ਕਾਂਗਰਸ ਪਾਰਟੀ ਦੀ ਟੈਨਿਓਰ ਦੇ ਦੌਰਾਨ ਹੋਏ ਆ, ਚਾਹੇ ਉਹ ਬੜਾ ਵੱਡਾ ਮਤਲਬ ਕਿ ਸੀਵਰੇਜ ਦਾ ਕੰਮ, ਪਾਰਕਾਂ ਦੇ ਕੰਮ, ਹੋਰ ਵੀ। ਤੇ ਮੈਂ 5 ਕਰੋੜ ਰੁਪਏ ਤੋਂ ਵੱਧ ਜਿਹੜਾ ਹੈਗਾ ਇੰਡਸਟਰੀਅਲ ਫੋਕਲ ਪੁਆਇੰਟ ਦੇ ਲਈ ਜਿਹੜਾ ਪੈਸਾ ਲੈ ਕੇ ਆਇਆ ਸੀ ਉਹ, ਅਤੇ ਜਿਹੜਾ ਪੀਣ ਵਾਲਾ ਪਾਣੀ ਵੀ ਉਹ ਅਸੀਂ ਪਹੁੰਚਾਇਆ ਸੀਗਾ। ਤੇ ਮੈਂ 11 ਕਰੋੜ ਰੁਪਏ ਇੱਕ ਵੱਡਾ ਪ੍ਰੋਜੈਕਟ ਜਿਹੜਾ ਸੀਗਾ BML ਤੋਂ ਇੱਥੇ ਲੈ ਕੇ ਆਇਆ ਸੀਗਾ, ਤਾਂ ਉਹਦੇ ਵੀ ਪਤਾ ਹੀ ਨਹੀਂ ਅੱਜ ਤੱਕ ਪਤਾ ਲੱਗ ਰਿਹਾ ਵੀ ਕਿੱਥੇ, ਦੋ ਵਾਰ ਉਹਦਾ ਟੈਂਡਰ ਹੋ ਗਿਆ ਸੀ, ਪਤਾ ਹੀ ਨਹੀਂ ਅੱਜ ਕੱਲ੍ਹ ਕਿੱਥੇ ਚਲਾ ਗਿਆ ਹੈਗਾ। ਇੱਕ ਬੜੀ ਮਤਲਬ ਕਿ ਤੁਹਾਨੂੰ ਦੁੱਖ ਭਰੀ ਜਿਹੜੀ ਖਬਰ ਮੈਂ ਸੁਣਾਨਾ, 2020 ਦੇ ਦੌਰਾਨ ਰਾਜਪੁਰਾ ਨੂੰ ਸਭ ਤੋਂ ਸੋਹਣਾ ਤੇ ਸਾਫ਼ ਸ਼ਹਿਰ ਡਿਕਲੇਅਰ ਕਰਕੇ ਨਾਰਦਰਨ ਇੰਡੀਆ ਦੇ ਵਿੱਚ ਇੱਕ ਨੰਬਰ ਤੇ ਮਤਲਬ ਕਿ ਲੈ ਕੇ ਆਏ ਸੀ ਅਸੀਂ ਮਿਹਨਤ ਦੇ ਨਾਲ। ਮੇਰੇ ਪ੍ਰਧਾਨ ਸਾਹਿਬ ਨਾਲ ਖੜੇ ਆ, ਪੂਰੀ ਮਿਹਨਤ ਦੇ ਨਾਲ ਸਾਡੀ ਮੇਰੀ ਟੀਮ ਜਿੰਨੀ ਵੀ ਕੌਂਸਲਰ ਸਾਹਿਬਾਨ ਸੀ, ਤੇ ਰਾਸ਼ਟਰਪਤੀ ਸਾਹਿਬ ਨੇ ਸਾਨੂੰ ਇਸ ਸ਼ਹਿਰ ਦੇ ਲਈ ਅਵਾਰਡ ਦਿੱਤਾ। ਪਰ ਦੁੱਖ ਦੀ ਗੱਲ ਇਹ ਹੈ ਕਿ ਅੱਜ ਤੋਂ 3 ਦਿਨ ਪਹਿਲਾਂ ਇਸ ਨੂੰ ਸਭ ਤੋਂ ਗੰਦਾ ਸ਼ਹਿਰ ਡਿਕਲੇਅਰ ਕਰਕੇ 3 ਲੱਖ ਰੁਪਏ ਦਾ ਫਾਈਨ ਕੀਤਾ ਜਿਹੜੀ ਰਾਜਪੁਰਾ ਦੀ ਮਿਊਨਿਸਪਲ ਕੌਂਸਲ ਨੂੰ। ਇਹ ਤੁਹਾਡੇ ਮੈਂ ਧਿਆਨ 'ਚ ਲਿਆਉਣਾ ਚਾਹੁੰਦਾ, ਕਈ ਵਾਰੀ ਪ੍ਰੈਸ ਦੇ ਧਿਆਨ 'ਚ ਨਹੀਂ ਤਾਂ। ਜਿਹੜੇ ਲੋਕ, ਇਹਨਾਂ ਨੂੰ ਤਾਂ ਰਾਈਟ ਹੀ ਨਹੀਂ ਹੈ ਯਾਰ ਵੋਟ ਮੰਗਣ ਦਾ। ਮੈਂ ਤੁਹਾਨੂੰ ਦੱਸਦਾ ਕੀ ਰਾਈਟ ਹੈ ਇਹਨਾਂ ਨੂੰ, ਮੈਂ ਤੁਹਾਨੂੰ ਦੱਸਾਂ।
ਦੂਜੀ ਗੱਲ ਇਹ ਆ, ਜੇ ਇਹਨਾਂ ਦੇ ਪੱਲੇ ਕੁਛ ਹੋਵੇ, ਰਾਤ ਜਿਹੜਾ ਉੱਥੇ ਦਾ ਇੰਚਾਰਜ ਆ ਫੋਕਲ ਪੁਆਇੰਟ ਦਾ, ਜਿਹੜਾ ਪੁਲਿਸ ਚੌਕੀ ਦਾ ਇੰਚਾਰਜ ਆ ਜਰਨੈਲ ਸਿੰਘ, ਉਹ ਘਰ ਘਰ ਤੁਰਿਆ ਫਿਰਦਾ ਵੋਟਾਂ ਮੰਗਣ ਨੂੰ। ਵੀ ਫਿਰ ਪੁਲਿਸ ਦਾ ਕੰਮ ਹੈਗਾ ਇਹ ਵੋਟਾਂ ਮੰਗਣ ਦਾ? ਜੇ ਤੁਹਾਡੇ ਕੋਲ ਕੈਂਡੀਡੇਟ ਦੇ ਅੱਲੇ ਪੱਲੇ ਨਹੀਂ ਕੁਛ, ਤਾਂ ਫਿਰ ਤੁਸੀਂ ਉਹਨੂੰ ਹੀ ਖੜਾ ਕਰ ਦਿਓ, ਜਰਨੈਲ ਸਿੰਘ ਨੂੰ ਉੱਥੇ, ਉਹਨੂੰ ਹੀ ਦੇ ਦਿਓ ਤੁਸੀਂ ਟਿਕਟ, ਜੇ ਤੁਹਾਡੇ ਪੱਲੇ ਨਹੀਂ ਹੈ ਕਿਸੇ ਦੇ ਕੁਛ।
ਸਰਦਾਰ ਹਰਦਿਆਲ ਸਿੰਘ ਕੰਬੋਜ ਸਰਦਾਰ ਹਰਦਿਆਲ ਸਿੰਘ ਕੰਬੋਜ
ਜਿੰਦਾਬਾਦ। ਜਿੰਦਾਬਾਦ। ਸੋ ਐਸੇ ਹਾਲਾਤ ਜਿਹੜੇ ਇਹਨਾਂ ਦੇ ਉਹ ਬਣੇ ਪਏ ਹੈਗੇ ਆ। ਪਰ ਮੈਂ ਇੰਨਾ ਕੁ ਤੁਹਾਨੂੰ ਦੱਸ ਦਿੰਦਾ ਹੈਗਾ, ਠੀਕ ਹੈ, ਇਹਨਾਂ ਨੇ ਪੰਚਾਇਤਾਂ 'ਚ ਬਹੁਤ ਜ਼ਿਆਦਾ ਮਤਲਬ ਕਿ ਘਪਲੇਬਾਜ਼ੀਆਂ ਕੀਤੀਆਂ। ਉਹ ਅਸੀਂ ਹਾਈ ਕੋਰਟ 'ਚ ਵੀ ਗਏ ਹੋਏ ਹੈਗੇ ਆ ਔਰ ਪਟੀਸ਼ਨ 'ਚ ਵੀ ਅਸੀਂ ਪਾਈਆਂ ਹੈਗੀਆਂ। ਉਹਦਾ ਆਨਸਰ ਅਸੀਂ ਦੇਵਾਂਗੇ। ਜਿਹੜੇ ਅਧਿਕਾਰੀਆਂ ਨੇ ਉਹ ਕੀਤੇ ਸੀ ਔਰ ਉਹ ਸਜ਼ਾ ਦੇ ਭਾਗੀਦਾਰ ਬਣਨਗੇ। ਮੈਂ ਹੁਣ ਵੀ ਕਹਿਣਾ ਅਧਿਕਾਰੀਆਂ ਨੂੰ ਕਿ ਸਮਾਂ ਆਂਦਾ ਜਾਂਦਾ ਰਹਿੰਦਾ, ਕਿ ਤੁਸੀਂ ਇਹਨਾਂ ਦੇ ਚੱਕਰਾਂ 'ਚ ਨਾ ਆਓ, ਇਹਨਾਂ ਨੇ ਤੁਹਾਨੂੰ ਕੁਝ ਨਹੀਂ ਬਚਾਉਣਾ। ਇਹ ਸਿਰਫ 2026 ਤੱਕ ਆ, ਉਹ ਤੋਂ ਬਾਅਦ ਇਹ ਨਜ਼ਰ ਨਹੀਂ ਆਣਗੇ। ਇਹ ਹਰਦਿਆਲ ਸਿੰਘ ਐਲਾਨ ਕਰਦਾ ਅੱਜ ਦੀ ਦਿਨ ਤੇ ਮੈਂ ਤੁਹਾਨੂੰ ਦੱਸਾਂ। ਦੂਜੀ ਗੱਲ ਇਹ ਹੈਗੀ ਆ ਕਿ ਮੈਂ ਤੁਹਾਨੂੰ ਦੱਸਦਾ, ਮੈਂ ਬਾਰ-ਬਾਰ ਕਹਿ ਰਿਹਾ ਕਿ ਇਹੀ ਜਰਨੈਲ ਸਿੰਘ ਸੀ ਜਿਹਨੇ ਸਾਨੂੰ ਸਾਡੇ ਜਿਹੜਾ ਸ਼ਾਮਦੂ ਕੈਂਪ 'ਚ ਸਾਡੀ ਪੂਰੀ ਪੰਚਾਇਤ ਜਿੱਤੀ ਹੋਈ, ਬਾਅਦ ਦੇ ਵਿੱਚ ਆਪ ਵੋਟਾਂ ਪਾਉਂਦਾ ਰਿਹਾ ਉੱਥੇ ਜਾ ਕੇ। Now just I am writing to the ਮਤਲਬ ਕਿ ਇਲੈਕਸ਼ਨ ਕਮਿਸ਼ਨ ਕਿ ਇਹਨੂੰ ਤੁਰਤ ਉਰੇ ਤੋਂ ਬਦਲੀ ਕੀਤੀ ਜਾਵੇ, ਨਹੀਂ ਤਾਂ ਮਤਲਬ ਕਹਿਣ ਦਾ ਵੀ ਹੈਗਾ ਇੱਥੇ ਬਿਲਕੁਲ ਅਸੀਂ ਆਸਵੰਦ ਨਹੀਂ ਰਹਾਂਗੇ ਕਿ ਇੱਥੇ ਫੇਰ ਇਲੈਕਸ਼ਨ ਹੋਏਗੀ, ਚਾਹੇ ਸਿਟੀ ਪੁਲਿਸ ਆ ਚਾਹੇ ਇਹ ਹੈ। ਮੈਂ ਤੁਹਾਨੂੰ ਦੱਸਦਾ ਹੈਗਾ ਤੇ ਮੈਂ ਇਹ ਬਿਲਕੁਲ ਅਸੀਂ ਨਾ ਤਾਂ ਮੈਂ ਕੋਈ ਕਿਸੇ ਨੂੰ ਦਾਬਾ ਮਾਰਨ ਵਾਲਾ ਬੰਦਾ ਤੇ ਆਮ ਮੈਂ ਪ੍ਰੈਕਟੀਕਲ ਪਰਸਨ, ਨਾ ਮੈਨੂੰ ਮਤਲਬ ਕਹਿਣ ਦਾ ਕੋਈ ਅਜਿਹੀ ਗੱਲ ਕਰਨ ਦੀ ਲੋੜ ਨਹੀਂ ਹੈਗੀ। ਅਸੀਂ ਰਿਟਨ ਜਾਵਾਂਗੇ। ਔਰ ਮੈਂ ਇਹਨਾਂ ਨੂੰ ਵੀ ਕਹਿਣਾ, ਕਈ ਵਾਰੀ ਇਹ ਕਹਿੰਦੇ ਨਾ ਵੀ ਲਓ ਜੀ ਸਾਡਾ ਤਾਂ ਜੀ ਰਿਟਾਇਰਮੈਂਟ ਨੇੜੇ ਆ ਸੀ, ਵੀ ਰਿਟਾਇਰਮੈਂਟ ਤੋਂ ਬਾਅਦ ਤੁਸੀਂ ਪੰਜਾਬ ਛੱਡ ਕੇ ਭੱਜ ਜਾਓਗੇ? ਰਹਿਣਾ ਤਾਂ ਇੱਥੇ ਹੀ ਹੈ ਤੁਸੀਂ, ਠੀਕ ਹੈ ਨੀ? ਤੇ ਤੁਹਾਡੀਆਂ ਇਹ ਤਾਂ ਡਾਕੂਮੈਂਟਰੀ ਪ੍ਰੂਫ ਬਣ ਰਿਹਾ ਤੁਹਾਡੇ ਵੀ ਤੁਸੀਂ ਕਿੱਥੇ ਕਿੱਥੇ ਕੀ ਕੁਛ ਕਰਤੂਤਾਂ ਕੀਤੀਆਂ। ਜਿਨ੍ਹਾਂ ਦੇ ਸਿਰ ਦੇ ਉੱਤੇ ਤੁਸੀਂ ਕੁਛ ਕਰ ਰਹੇ ਹੋ, ਉਹਨਾਂ ਨੇ ਤਾਂ ਆਪ ਹੀ ਨਹੀਂ ਰਹਿਣਾ, ਤੁਸੀਂ ਕੀ ਦੱਸੋ ਤੁਹਾਨੂੰ ਕੀ ਬਚਾਉਣਗੇ ਉਹ। ਸੋ ਮੈਂ ਇੰਨਾ ਕੁ ਜਿਹੜਾ ਹੈਗਾ ਤੁਹਾਡੇ ਰਾਹੀਂ ਇਹ ਜਿਹੜਾ ਕਹਿ ਰਿਹਾ ਕਿ ਇਹ ਜਰਨੈਲ ਸਿੰਘ ਦੀ ਤੁਰਤ ਜਿਹੜੀ ਹੈਗੀ ਆ ਉੱਥੋਂ ਬਦਲੀ ਕੀਤੀ ਜਾਵੇ। ਜਿਹੜੇ ਪੁਲਿਸ ਅਧਿਕਾਰੀ ਮੈਨੂੰ, ਕਿਉਂਕਿ ਇੰਨਾ ਗਰਾਸ ਰੂਟ ਲੈਵਲ ਤੇ ਮੈਂ ਜੁੜਿਆ ਹੋਇਆ ਤੇ ਹਰ ਬੰਦਾ ਮੈਨੂੰ ਫੋਨ ਮਾਰ ਕੇ ਕਹਿੰਦਾ, ਤੇ ਜਿਹੜੇ ਪੁਲਿਸ ਅਧਿਕਾਰੀ ਜਾ ਕੇ ਇਹੋ ਜਿਹੀ ਕੋਈ ਗੱਲ ਕਰਨ ਦੀ ਕੋਸ਼ਿਸ਼ ਕਰਨਗੇ, ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਨਗੇ, ਉਹ ਨਾਕਾਬਲੇ ਬਰਦਾਸ਼ਤ ਆ, ਨਾ ਬਰਦਾਸ਼ਤ ਕੀਤਾ ਜਾਏਗਾ। ਪਹਿਲਾਂ ਵੀ ਉਰੇ ਜਿਨ੍ਹਾਂ ਲੋਕਾਂ ਨੇ ਆਪ ਹੁਦਰਾਪਣ ਕੀਤਾ ਸੀ, ਅੱਜ ਉਹ ਚੀਕਾਂ ਮਾਰਦੇ ਫਿਰਦੇ ਆ ਕਿ ਸਾਡਾ ਬਹੁਤ ਭਾਰੀ ਨੁਕਸਾਨ ਹੋ ਗਿਆ। ਸੋ ਮੈਂ ਇਹਨਾਂ ਨੂੰ ਵੀ ਕਹਿੰਦਾ ਹੈਗਾ ਵੀ ਤੁਸੀਂ ਅਜਿਹੇ ਕਦਮ ਨਾ ਚੁੱਕੋ ਤੇ ਇਹ ਡੈਮੋਕ੍ਰੈਟਿਕ ਸਿਸਟਮ ਹੈ, ਜਿਹਦੀਆਂ ਵੱਧ ਵੋਟਾਂ ਹੋਣਗੀਆਂ ਉਹ ਜਿੱਤ ਕੇ ਚਲਿਆ ਜਾਏਗਾ।
ਸਰ, ਤੁਸੀਂ
ਜਿਹਨੂੰ ਲੋਕ ਪਿਆਰ ਕਰਨਗੇ ਉਹਨੂੰ ਮਤਲਬ ਕਿ ਜਿਤਾਉਣਗੇ।
ਐਮਐਲਏ ਸਾਹਿਬ, ਤੁਸੀਂ ਕਿਹਾ ਵੀ ਜੇ ਫੇਅਰ ਇਲੈਕਸ਼ਨ ਹੋਊਗੀ ਤਾਂ ਅਸੀਂ ਸ਼ੋਰ ਵਿਨ ਕਰਾਂਗੇ। ਤੁਹਾਨੂੰ ਕੋਈ ਲੱਗਦੀ ਆ ਆਸ ਵੀ ਕੋਈ ਮਾੜਾ ਮੋਟਾ ਹੋ ਸਕਦਾ ਉੱਪਰ ਥੱਲੇ?
ਨਹੀਂ, ਪਹਿਲਾਂ ਪੰਚਾਇਤਾਂ ਦੀ ਇਲੈਕਸ਼ਨ 'ਚ ਨਹੀਂ ਹੋਇਆ।
ਤੁਸੀਂ ਆਹ ਦੇਖੋ, ਜਿਹੜਾ ਸਿਟੀ SHO ਸੀ ਆ ਗੁਰੂ ਅੰਗਦ ਦੇਵ ਕਲੋਨੀ ਦੀ, ਕਿਵੇਂ ਉਸਨੇ ਮਤਲਬ ਕਹਿੰਦਾ ਵੀ ਸਾਡੀਆਂ ਤਾਂ ਸਾਰੇ ਕੋਲ ਰਿਕਾਰਡਡ ਹੈ ਇਹ, ਉਹਦੀਆਂ ਵੀਡੀਓਗ੍ਰਾਫੀ ਸਾਡੇ ਕੋਲ ਆ। ਆਹੀ ਜਿਹੜਾ ਜਰਨੈਲ ਸਿੰਘ ਜੀ ਦੀ ਮੈਂ ਗੱਲ ਕਰਕੇ ਹਟਿਆ ਤੁਹਾਨੂੰ, ਉਹ ਤੁਸੀਂ ਦੇਖੋ ਮੇਰੇ ਧਰਮਗੜ੍ਹ ਦੇ ਵਿੱਚ ਜਿਹੜਾ SHO Banur ਸੀਗਾ, ਰਾਤ ਨੂੰ 12 ਵਜੇ ਮੈਂ ਸਰਟੀਫਿਕੇਟ ਜਾ ਕੇ ਜਿਹੜਾ ਸੀਗਾ ਉਹਦਾ ਦਵਾਇਆ, 500 600 ਵੋਟ ਤੇ ਜਿੱਤ ਰਿਹਾ ਸੀਗਾ, ਉਹਨੂੰ ਹਾਰਦਾ ਹੋਇਆ ਡਿਕਲੇਅਰ ਕਰ ਰਹੇ ਹੈਗੇ। ਦੱਸੋ ਤੁਸੀਂ, ਇੱਕ ਥਾਂ ਤੇ ਹੋਇਆ, ਕਿੰਨੀਆਂ ਹੋਈਆਂ? ਅੱਜ ਪਟੀਸ਼ਨ ਜਿਹੜੇ ਹੈਗੇ ਪੇਪਰ ਇਹਨਾਂ ਦੇ ਖਾਰਜ ਕੀਤੇ ਗਏ। ਆ ਜਿਹੜੇ ਤੁਹਾਡੇ ਇੱਥੇ ਆ ਸੂਰਲ ਦਾ ਲਾ ਲਓ, ਨਲਾਸ ਦਾ ਲਾ ਲਓ, ਹੋਰ ਪਿੰਡਾਂ ਦੇ ਲਾ ਲਓ, ਜਿੰਨੇ ਕਿੰਨੇ ਪਿੰਡਾਂ ਦੇ ਸੀ ਜਿਹੜੇ ਪਰਚੇ ਖਾਰਜ ਕੀਤੇ। ਅਤੇ ਜੇ ਕਿਤੇ ਇਲੈਕਸ਼ਨ ਹੋਈ ਤਾਂ ਉੱਥੇ ਇਹਨਾਂ ਨੇ ਜਿਹੜੀ ਹੈਗੀ ਆ ਉਹ ਗੁੰਡਾਗਰਦੀ ਕੀਤੀ ਹੈਗੀ ਆ। ਸੋ ਇਹ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਇਹ ਡੈਮੋਕ੍ਰੈਟਿਕ ਸਿਸਟਮ ਆ, ਅਸੀਂ ਵੀ ਚੋਣਾਂ ਕਰਾਉਂਦੇ ਰਹੇ ਹਾਂ, ਕਦੇ ਕਿਸੇ ਨੂੰ ਐਸੀ ਗੱਲ ਨਹੀਂ ਸੀ ਹੁੰਦੀ। ਲੋਕ ਜਿਹਨੂੰ ਚਾਹੁੰਦੇ ਸੀਗੇ ਉਹ ਵੋਟਾਂ ਪਾ ਕੇ ਮਤਲਬ ਕਿ ਉਹਨੂੰ ਜਿਤਾ ਦਿੰਦੇ ਸੀ। Thank you.
Sir, ਤੁਸੀਂ ਕਹਿ ਰਹੇ ਹੋ ਵੀ ਸਾਡੇ ਤੁਹਾਡਾ ਇਲੈਕਸ਼ਨ ਧੱਕੇਸ਼ਾਹੀ ਹੋਈ ਹੈ ਜੀ, ਕੋਈ ਤੁਸੀਂ ਉਹਨਾਂ ਦੇ ਖਿਲਾਫ ਕਿਤੇ ਕੋਈ ਮਾੜੇ ਮੋਟੇ ਦਿੱਤੀ ਹੈ ਕੋਈ ਲਿਖਤੀ ਪੜ੍ਹਤੀ ਕੋਈ ਕੀਤੀ ਕੋਈ?
ਮੈਂ ਲਿਖਤੀ ਪੜ੍ਹਤੀ ਹੁਣੇ ਹੀ ਦੇ ਰਿਹਾ ਮੈਂ, ਰਾਤ ਦੀ ਗੱਲ ਹੈ ਇਹ, ਹੁਣ ਜਸਟ I am writing.
ਨਹੀਂ, ਤੁਸੀਂ Sir ਕਹਿ ਰਹੇ ਹੋ ਵੀ ਇਲੈਕਸ਼ਨ ਪੰਚਾਇਤ ਇਲੈਕਸ਼ਨ ਦੇ ਵਿੱਚ ਇੰਨ ਤੱਕ ਧੱਕਾ ਹੋਇਆ ਜੀ।
ਅਸੀਂ ਪਾਈਆਂ, ਪਟੀਸ਼ਨ 'ਚ ਪਾਈਆਂ ਹੋਈਆਂ ਸਾਰਿਆਂ ਦੇ ਪਾਈਆਂ ਨੇ, ਹਾਈ ਕੋਰਟ ਵੀ ਪਾਈਆਂ, ਅਸੀਂ ਇੱਥੇ ਵੀ ਪਾਈਆਂ ਨੇ।
ਉਹ ਪਾਈਆਂ ਜੀ ਹਾਈ ਕੋਰਟ ਗਏ ਹੋਏ ਜੀ।
ਠੀਕ ਹੈ, ਠੀਕ
Thank you.
ਮਿਹਰਬਾਨੀ।
ਹੈ। ਚੁਣਾਵ ਲੜ
मैं भारतीय जनता पार्टी से यहाँ पे कैंडिडेट हूँ, वार्ड नंबर 2 से।
ਹਾਂਜੀ, ਕਿਹੜੇ ਮੁੱਦੇ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ?
मुद्दे काफ़ी सारे मुद्दे हैं जी। विकास का मुद्दा है, दूसरा सबसे बड़ी बात है कि यहाँ पे जो इस टाइम पे चोरियाँ इतनी ज़्यादा हैं, जितना एक्सेस में एडमिनिस्ट्रेशन बिल्कुल फ्लॉप है, एडमिनिस्ट्रेशन का कोई काम नहीं है इस टाइम पे। वो सारे मुद्दे हमारे बीच में है जी। जो सड़कें अभी मौके पे आके एक महीने पहले उन्होंने बनवानी शुरू कर दी, उससे पहले कोई किसी तरह का विकास उन्होंने फोकल पॉइंट का वार्ड नंबर 2 का नहीं करा। वो सारे मुद्दे हमारे बीच में है।
और लोगों की क्या डिमांड है? लोगों को मिले होंगे आप,
लोगों की डिमांड है कि देखो, पहले कांग्रेस का यहाँ पे इतने टाइम तक रहा है सारा कुछ, उसके बाद में आम आदमी पार्टी को भी देखते हुए 3 साल हो गए हैं कि ये सब कुछ अलग है। जो बदलाव की वो थी, बदलाव अब चाह रहे हैं, बदलाव चाह रहे हैं कि हाँ ठीक है, बीजेपी को भी एक बार परख के देखना चाह रहे हैं लोग, चाहते हैं कि बीजेपी भी आए, काम उनका भी देखें।
कोई कोई लीडर आपके साथ आज यहाँ मौजूद नहीं है?
जो हमारे लीडर हैं जगदीश कुमार जग्गा जी, उनकी तबीयत अभी भी ख़राब है, सबको पता ही है। हमने उन्हें खुद ही मना कर दिया। वो तो कह रहे थे आने के लिए कि हम आ रहे हैं जी, हमने कहा नहीं नहीं, आप रेस्ट करो जी। हम सारे के सारे जितने भी वकील भाईचारे, सारे के सारे एक्स प्रेसिडेंट खड़े हैं यहाँ पे, सारे के सारे, कि हम अपने आप फार्म भरेंगे। उसके बाद में हमने काम तो करना ही है। जब हम अपना वर्क करेंगे उस टाइम पे लीडर भी आएंगे हमारे, हम सब बीच मिल के काम करेंगे।
ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਲੀਡਰ ਤੁਹਾਡੇ ਵਾਰਡ ਦੇ ਵਿੱਚ ਤੁਹਾਡੀ ਚੁਣਾਵ ਮੁਹਿੰਮ ਅੱਗੇ ਵਧਾਉਣ ਵਾਸਤੇ ਨਾਲ?
देखो, ये एमसी का इलेक्शन है जी। एमसी के इलेक्शन के अंदर मैं नहीं सोचता कि बहुत बड़े पंजाब ਪੱਧਰ के लीडर यहाँ पे आइए या कुछ करिए, क्योंकि मेन जो कॉरपोरेशन के इलेक्शन है वो भी हो चल रहे हैं साथ में। यहाँ सिंगल एक वार्ड का इलेक्शन है। हमारे वास्ते तो हमारे लोकल लीडर जग्गा जी बहुत है, बाकी जो लीडरशिप ऊपर की आएगी आप उनका स्वागत करेंगे।
देखो, आप विपक्ष में बैठे हो, सत्ता पार्टी पे हमेशा आरोप लगते हैं कि ऐसे चुनावों में धक्का होता है। गन्नौर में भी देखा आपने कल, क्या कहना चाहोगे?
बिल्कुल बिल्कुल। देखो, धक्का करेंगे तो जी अपना ही आगे के वास्ते, अपने वास्ते खाई खोदेंगे। ये तो एक बाई इलेक्शन है, एक साल बाद फुल फ्लेज इलेक्शन जब होगा उसमें फिर जनता इन्हें सबक सिखा देगी।
आप क्या समझते हो, कितनी के वोटों से आप जीत जाओगे?
देखो, पूरा पूरा फोकल पॉइंट वार्ड नंबर 2 हमारे साथ है जी, और उन्हीं के समर्थन के साथ आप खड़े हो रहे हैं। अब ये तो वक्त बताएगा कि कितनी वोटों से हम जीत रहे हैं। धन्यवाद।
अंदर आ।
प्रॉपर्टी बेचने और खरीदने के लिए संपर्क करें फेयर डील प्रॉपर्टीज।